ਬਹੁਤ ਸਾਰੇ ਇਰਾਨ ਦੇ ਪਰਿਵਾਰਾਂ ਦੇ ਫੋਨ ਵੀ ਆ ਰਹੇ ਨੇ ਔਰ ਮੈਂ ਇਹ ਜਾਣਕਾਰੀ ਜਨਤਕ ਵੀ ਕਰਨਾ ਚਾਹੁੰਦਾ ਤਾਂ ਕਿ ਤੁਹਾਨੂੰ ਸਭ ਨੂੰ ਪਤਾ ਚੱਲ ਸਕੇ। ਹੁਣ ਤੱਕ ਇਰਾਨ ਚੋਂ ਜਿਹੜੇ ਇੰਡੀਅਨ ਪਾਸਪੋਰਟ ਹੋਲਡਰ ਨੇ, ਉਹਨਾਂ ਨੂੰ ਇੰਡੀਆ ਆਉਣ 'ਚ ਕੋਈ ਦਿੱਕਤ ਨਹੀਂ। ਉਹ ਮਸ਼ਹਦ ਅੰਦਰ ਜਾ ਰਹੇ ਨੇ, ਉੱਥੋਂ ਅਸੀਂ ਇੰਡੀਆ 'ਚ ਲੈ ਕੇ ਆ ਰਹੇ ਹਾਂ। ਅੱਜ ਵੀ ਕੁਝ ਪਰਿਵਾਰ ਆ ਰਹੇ ਨੇ ਔਰ ਇੱਕ ਦੋ ਲੋਕਾਂ ਨੇ ਹੋਰ ਵੀ ਅਪਰੋਚ ਕੀਤਾ, ਉਹਨਾਂ ਵਾਸਤੇ ਅਸੀਂ ਕੋਸ਼ਿਸ਼ ਕਰਦੇ ਪਏ ਹਾਂ ਕਿ ਕੱਲ੍ਹ ਦੀ ਫਲਾਈਟ ਅੰਦਰੋਂ ਇੰਡੀਆ ਵਾਪਸ ਆ ਸਕਣ। ਪਰ ਨਾਲ ਹੀ ਜਿਹੜੇ ਇਰਾਕ ਦੇ ਇਰਾਨ ਦੇ ਪਾਸਪੋਰਟ ਹੋਲਡਰ ਨੇ, ਜਿਨ੍ਹਾਂ ਕੋਲ O C I card ਨੇ, ਉਹ ਵੀ ਫੋਨ ਕਰ ਰਹੇ ਨੇ। ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਹਾਂ, ਜਿਹੜੇ O C I card ਨੇ, ਉਹਨਾਂ ਦੇ ਨਾਲ ਤੁਸੀਂ ਇਰਾਨ ਚੋਂ ਬਾਹਰ ਨਹੀਂ ਆ ਸਕਦੇ। ਈਰਾਨ ਗਵਰਨਮੈਂਟ ਤੋਂ ਤੁਹਾਨੂੰ ਪਰਮਿਸ਼ਨ ਲੈਣੀ ਪਊਗੀ ਔਰ ਈਰਾਨ ਗਵਰਨਮੈਂਟ ਨੂੰ ਤੁਹਾਨੂੰ ਦੱਸਣਾ ਵੀ ਨਹੀਂ ਚਾਹੀਦਾ ਕਿ ਤੁਹਾਡੇ ਕੋਲ O C I card ਆ, ਵਰਨਾ ਉਹ ਤੁਹਾਨੂੰ ਇਰਾਨ ਚੋਂ ਬਾਹਰ ਨਹੀਂ ਜਾਣ ਦੇਣਗੇ। ਉਹਦਾ ਬੈਟਰ ਤਰੀਕਾ ਇਹ ਆ ਕਿ ਤੁਸੀਂ ਆਪਣੇ ਮੈਡੀਕਲ ਵਾਸਤੇ ਜਾਂ ਆਪਣੇ ਰਿਸ਼ਤੇਦਾਰ ਨੂੰ ਮਿਲਣ ਵਾਸਤੇ ਇਰਾਨ ਤੋਂ ਪਰਮਿਟ ਲਓ। ਜੇ ਤੁਹਾਡੇ ਕੋਲ ਇਰਾਨ ਦਾ ਪਰਮਿਟ ਹੋਊਗਾ ਤਾਂ ਹੀ ਤੁਸੀਂ ਇਰਾਨ ਤੋਂ ਬਾਹਰ ਨਿਕਲ ਸਕਦੇ ਜੇ। ਇਰਾਨ ਦੇ ਪਾਸਪੋਰਟ ਹੋਲਡਰ ਬਿਨਾਂ ਇਰਾਨੀ ਪਰਮਿਟ ਤੋਂ ਬਾਹਰ ਨਹੀਂ ਆ ਸਕਦੇ। ਔਰ ਤੀਸਰਾ, ਗੁਰਦੁਆਰਾ ਸਾਹਿਬ ਦੀ ਮੈਂ ਜਾਣਕਾਰੀ ਦੇਣਾ ਚਾਹੁੰਦਾ। ਮੇਰੀ ਗੁਰਦੁਆਰਾ ਸਾਹਿਬ ਦੇ ਸਟੇਜ ਸਕੱਤਰ ਸਾਹਿਬ ਨਾਲ ਵੀ ਗੱਲ ਹੋਈ ਆ, ਉੱਥੋਂ ਦੇ ਜਿਹੜੇ ਗ੍ਰੰਥੀ ਸਾਹਿਬ ਨੇ ਉਹਨਾਂ ਨਾਲ ਵੀ ਮੇਰੀ ਗੱਲ ਹੋਈ ਆ, ਕੇਅਰ ਟੇਕਰ ਨਾਲ ਵੀ। ਗੁਰਦੁਆਰਾ ਸਾਹਿਬ ਉੱਥੇ ਸੇਫ ਆ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸਰੂਪ ਉੱਥੇ ਹੀ ਨੇ, ਕੋਈ ਦਿੱਕਤ ਨਹੀਂ ਹੈਗੀ ਉੱਥੇ। ਔਰ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪ੍ਰਕਾਸ਼ ਨਹੀਂ ਕਰ ਰਹੇ ਕਿਉਂਕਿ ਕੋਈ ਅੰਦਰ ਕੋਈ ਆ ਨਾ ਅਣਘਣੀ ਘਟਨਾ ਨਾ ਕਰ ਦੇਵੇ ਉੱਥੋਂ ਦੇ ਲੋਕਲ, ਲੇਕਿਨ ਗੁਰਦੁਆਰਾ ਸਾਹਿਬ ਖੁੱਲ੍ਹਾ ਹੈ, ਲੰਗਰ ਪਾਣੀ ਵੀ ਲੋਕਾਂ ਨੂੰ ਛਕਾ ਰਹੇ ਜਿਨ੍ਹਾਂ ਨੂੰ ਲੋੜ ਆ, ਤੇ ਨਾਰਮਲ ਰੂਟੀਨ 'ਚ ਉੱਥੇ ਸਭ ਕੁਝ ਚੱਲ ਰਿਹਾ। ਇਸ ਕਰਕੇ ਜਿਹੜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਸਰੂਪ ਨੇ, ਗੁਰਦੁਆਰਾ ਸਾਹਿਬ 'ਚ ਨੇ ਔਰ ਸੇਫ ਔਰ ਸਾਊਂਡ ਨੇ, ਔਰ ਨਾ ਹੀ ਉਹਨਾਂ ਦਾ ਕੋਈ ਐਸਾ ਪਲਾਨ ਆ ਕਿ ਉਹ ਇੰਡੀਆ 'ਚ ਲਿਆਉਣਾ ਚਾਹੁੰਦੇ ਨੇ। ਮੈਂ ਇਹ ਜਾਣਕਾਰੀ ਦੇਣਾ ਚਾਹੁੰਦਾ ਕਿ ਜਿਹੜੇ ਹੁਣ ਵੀ ਅਗਰ ਕੋਈ ਇੰਡੀਅਨ ਪਾਸਪੋਰਟ ਹੋਲਡਰ ਨੇ ਔਰ ਉਹ ਜ਼ਰੂਰ ਮੇਰੇ ਨਾਲ ਸੰਪਰਕ ਕਰਨ, ਅਸੀਂ ਮਸ਼ਹਦ ਦੇ ਮਾਧਿਅਮ ਤੋਂ ਉਹਨਾਂ ਨੂੰ ਇਮੀਡੀਏਟਲੀ ਸਾਡੇ ਜਹਾਜ਼ ਉੱਥੋਂ ਇਵੈਕੂਏਟ ਕਰ ਰਹੇ ਨੇ ਰੋਜ਼ ਦੇ ਸਟੂਡੈਂਟਸ ਨੂੰ ਵੀ ਔਰ ਇੰਡੀਅਨਸ ਨੂੰ ਵੀ। ਕਿਸੇ ਨੂੰ ਕੋਈ ਦਿੱਕਤ ਆਵੇ, ਹੁਣੇ ਵੀ ਮੇਰੀ ਇੱਕ ਬੰਬੇ ਦੇ ਪਰਿਵਾਰ ਨਾਲ ਗੱਲ ਹੋਈ ਸੀ, ਕੱਲ੍ਹ ਵੀ ਮੇਰੇ ਪਰਿਵਾਰ ਨਾਲ ਗੱਲ ਹੋਈ ਸੀ, ਜਿਨ੍ਹਾਂ ਨਾਲ ਮੇਰੀ ਗੱਲ ਹੋ ਰਹੀ ਆ, ਤੁਰੰਤ ਅਸੀਂ ਉਹਨਾਂ ਨੂੰ ਉੱਥੋਂ ਇਵੈਕੂਏਟ ਕਰਦੇ ਪਏ ਆ। ਸਾਡੀ ਕੋਸ਼ਿਸ਼ ਆ ਕਿ ਸਾਰੇ ਜਲਦੀ ਤੋਂ ਜਲਦੀ ਇੰਡੀਅਨਸ ਉੱਥੋਂ ਬਾਹਰ ਆ ਸਕਣ। ਕਿਸੇ ਤੱਕ ਵੀ ਅਗਰ ਕਿਸੇ ਵੀ ਹੈਲਪ ਦੀ ਲੋੜ ਹੋਵੇ, ਅਸੀਂ ਹਮੇਸ਼ਾ ਭਾਰਤ ਦੀ ਸਰਕਾਰ ਤੁਹਾਡੇ ਵਾਸਤੇ ਚੌਵੀ ਬਾਈ ਸੱਤ ਖੜੀ ਆ। ਔਰ ਇਰਾਨ ਦੇ ਪਾਸਪੋਰਟ ਹੋਲਡਰਸ ਨੂੰ ਫਿਰ ਰਿਕੁਐਸਟ ਕਰਦਾ ਕਿ ਤੁਹਾਨੂੰ ਇਰਾਨ ਦੀ ਸਰਕਾਰ ਤੋਂ ਪਰਮਿਟ ਲੈਣਾ ਪਊਗਾ, ਪਰਮਿਸ਼ਨ ਲੈਣੀ ਪਊਗੀ। ਜੇ ਤੁਹਾਨੂੰ ਪਰਮਿਸ਼ਨ ਲੈ ਲੋਗੇ, ਜਿਹੜਾ ਵੀ ਪਰਮਿਸ਼ਨ ਲੈ ਰਹੇ ਸਾਨੂੰ ਜਾਣਕਾਰੀ ਦੇ, ਅਸੀਂ ਤੁਰੰਤ ਉਹਨੂੰ ਵੀ ਉੱਥੋਂ ਇਵੈਕੂਏਟ ਕਰਾਂਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।